ਕਰਮੀ ਆਪੋ ਆਪਣੀ,
ਕੇ ਨੇੜੇ ਕੇ ਦੂਰ।
ਟੋਡੀ ਮਹੱਲਾ ਪੰਜਵਾਂ। ਰਸਨਾ ਗੁਣ ਗੋਪਾਲ ਰਿਦ ਗਾਇਣ। ਸਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਨੂੰ ਸਮਰਪਿਤ, ਗੁਰਪੁਰਬ ਨੂੰ ਸਮਰਪਿਤ ਗੁਰਦੁਆਰਾ ਸਾਹਿਬ ਵਿਖੇ ਰੋਜ਼ਾਨਾ ਦੇ 51 ਸੁਖਮਨੀ ਸਾਹਿਬ ਜੀ ਦੇ ਪਾਠਾਂ ਦੀ ਸੇਵਾ ਚੱਲ ਰਹੀ ਹੈ ਤੇ ਨਾਲ ਹੀ ਗੁਰਦੁਆਰਾ ਸਾਹਿਬ 'ਚ ਰੂਪਾ ਝਾੜੂ ਦੀ ਸੇਵਾ ਕਰ ਰਹੀ ਹੈ। ਬੰਨੀ ਬੈਠਿਆ ਹੈ, ਗੁਰਦੁਆਰਾ ਸਾਹਿਬ ਪਾਠ ਕਰ ਰਿਹਾ, ਹਾਜ਼ਰੀ ਭਰ ਰਿਹਾ ਤੇ ਇੱਧਰ ਇਸ਼ਪਾਲ ਕੌਰ ਬੈਠੇ ਨੇ, ਪਾਠ ਕਰ ਰਹੇ ਨੇ ਤੇ ਹਾਜ਼ਰੀ ਲਗਾ ਰਹੇ ਨੇ ਸੁਖਮਨੀ ਸਾਹਿਬ ਜੀ ਦੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ 'ਚ। ਤੇ ਅੱਜ ਗੁਰਦੁਆਰਾ ਸਾਹਿਬ ਅੰਦਰ ਇੱਕ ਭੋਗ ਵੀ ਹਨ ਮਾਤਾ ਸੁਰਜੀਤ ਕੌਰ ਜੀ ਦੀ ਸਾਲਾਨਾ ਬਰਸੀ ਦੇ ਸੰਬੰਧ ਵਿੱਚ, ਤੇ ਉਹਨਾਂ ਦੀ ਵੀ ਤਿਆਰੀ ਨਾਲ ਨਾਲ ਹੇਠਾਂ ਹਾਲ ਵਿਖੇ ਲੰਗਰਾਂ ਦੀ ਚੱਲ ਰਹੀ ਹੈ। ਤੇ ਹੁਣ ਅਸੀਂ ਚੱਲੇ ਹਾਂ ਉਹਨਾਂ ਦੇ ਗ੍ਰਹਿ ਵਿਖੇ ਭੋਗ ਪਾਉਣ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ।
ਮੈਂ ਹੁਣ ਚੱਲਿਆ, ਮੈਂ ਤੁਹਾਡੇ ਘਰ ਹੀ ਜਾ ਰਿਹਾ। ਹੁਣ ਤੁਹਾਡੇ ਘਰ ਹੀ ਜਾ ਰਿਹਾ ਪਾਠ ਦਾ ਭੋਗ ਪਾਉਣ। ਹਾਂਜੀ।
ਤੇ ਤੁਸੀਂ ਇੱਥੇ ਘਰ ਚੱਲੇ ਹੋ?
ਹਾਂਜੀ।
ਘਰ ਚੱਲੇ ਹੋ?
ਹਾਂਜੀ, ਚੱਲੀਏ।
ਚਲੋ ਆ ਜਾਓ।
ਬਸ 2 ਮਿੰਟ, ਫਿਰ ਮੈਂ ਜੁੱਤੀਆਂ ਲਾ ਆਵਾਂ, ਹੈ ਨਾ? ਜੁੱਤੀਆਂ ਉਤਾਰ ਕੇ। ਲੋ ਜੀ, ਜਾਂਦੇ ਜਾਂਦੇ ਬਾਹਰ ਵੀ ਦੇਖ ਲਈਏ, ਚੱਲ ਰਹੀ ਹੈ ਲੰਗਰ ਦੀ ਤਿਆਰੀ ਤੇ ਹਲਵਾਈ ਲੱਗੇ ਹੋਏ ਨੇ ਤੇ ਪ੍ਰਸ਼ਾਦਾ ਪਾਣੀ ਬਣਾ ਰਹੇ ਨੇ। ਤੰਦੂਰ ਲੱਗੀ ਹੈ, ਭੱਠੀ ਲੱਗੀ ਹੈ ਤੇ ਦਾਲ ਸਬਜ਼ੀ ਤਿਆਰ ਹੋ ਰਹੀ ਹੈ ਤੇ ਸੰਗਤਾਂ ਦੇ ਮਾਨ ਸਨਮਾਨ ਵਜੋਂ ਲੰਗਰ ਪ੍ਰਸ਼ਾਦਾ ਪਰਿਵਾਰ ਵੱਲੋਂ ਤਿਆਰ ਕੀਤਾ ਜਾ ਰਿਹਾ ਹੈ। ਆ ਫਿਰ ਮੈਂ ਖੋਲਦਾ। ਇਹ ਤਾਲਾ ਨਾ ਜਾਮ ਹੋ ਜਾਂਦਾ ਥੋੜ੍ਹਾ ਜਿਹਾ।
ਇੱਧਰ ਜਾਓ, ਇੱਧਰ ਜਾਓ, ਇੱਧਰ ਇੱਧਰ ਜਾਓ,
ਬਸ ਇਹ ਕੰਮ ਨਹੀਂ ਲਗਾ ਲਾ ਹੁਣ, ਹੁਣ ਨਾ ਚਾਬੀ ਮੰਗਣਾ ਪਵੇ।
ਇੱਧਰ ਜਾਓ।
ਠੀਕ ਹੈ ਜੀ। ਤੇ ਦੇਗ ਦਾ ਸਮਾਨ
ਬਣਾਤੀ ਦੇਗ?
ਕਿਹਨੇ ਬਣਾਈ ਹੈ?
ਵੱਡੀ ਦੀਦੀ ਨੂੰ ਬੁਲਾਇਆ ਸੀ।
ਨਾ, ਹੁਣ ਇੱਥੇ ਨਹੀਂ ਬਣੇਗੀ।
ਇੱਥੇ ਤੁਸੀਂ ਬਣਾ ਲਓ, ਕੋਈ ਗੱਲ ਨਹੀਂ, ਆਪਾਂ ਕਰ ਲੈਂਦੇ ਜਿਵੇਂ ਕਹੋ।
ਸਮਾਨ ਲਿਆ ਦਿਓ। ਚਲੋ ਠੀਕ ਹੈ। ਕਿੰਨੀ ਸੰਗਤ ਹੋਏਗੀ?
ਇੰਨੀ ਆ, ਜ਼ਿਆਦਾ ਤੋਂ ਜ਼ਿਆਦਾ ਸਾਰੀ ਸੰਗਤ ਜਿਹੜੀ ਭੋਗ ਦੇ ਉਸ 'ਤੇ ਜ਼ਿਆਦਾ ਤੋਂ ਜ਼ਿਆਦਾ 100, 125 ਬੰਦਾ, 100 ਬੰਦਾ ਆਈਡੀਆ ਹੋਣਾ ਚਾਹੀਦਾ।
ਹਾਂ ਹਾਂ, 100 ਬੰਦਾ ਹੋ ਜਾਏਗਾ।
ਵੈਸੇ ਮੇਰੀ ਸਮਝ 'ਚ 80-90 ਹੀ ਹੋਣਗੇ।
ਠੀਕ।
ਠੀਕ ਹੈ ਜੀ, ਓਕੇ।
ਦੂਰ।
ਕਰਮੀ ਆਪੋ ਆਪਣੀ,
ਕੇ ਨੇੜੇ ਕੇ ਦੂਰ।
ਨਾਮ ਧਿਆਇਆ
ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ,
ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਫਰੀਦਾ ਜਿਨੀ ਕਮੀ ਨਾਹੀ ਗੁਣ ਤੇ ਕਮਲੇ ਵਿਸਾਰ। ਮਤ ਸ਼ਰਮਿੰਦਾ ਥੀਵਹੀ ਸਾਈਂ ਦੇ ਦਰਬਾਰ। ਸੋ ਕਹੋ ਟਲ ਗੁਰ ਸੇਵੀਐ, ਅਹਿਨਿਸ ਸਹਿ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਧ ਗਾਇਣ। ਸਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਰਸਨਾ ਗੁਣ ਗੋਪਾਲ ਨਿਧ ਗਾਇਣ। ਸਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਰਹਾਉ। ਜੋ ਮਾਂਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਜਨਮ ਮਰਨ ਦੋਹੂ ਤੇ ਛੂਟੈ, ਭਵ ਜਲ ਜਗਤ ਤਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣ। ਅਬਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਆਨ ਮੋਹ ਦੋਨੋਂ ਕੋ ਤਾਰ ਲਾਵੇ। ਨਾਮ ਬਿਨਾ ਦੁਖ ਪਾਵੈ ਹਰ ਕੇ ਨਾਮ ਬਿਨਾ, ਨਾਮ ਬਿਨਾ ਦੁਖ ਪਾਵੈ ਹਰ ਕੇ ਨਾਮ ਬਿਨਾ।
ਇਹ ਪੂਰੀ ਸੰਗਤ ਹੀ ਬਣਾਉਣੀ ਹੈ।
ਨਾਮ ਬਿਨਾ, ਹਰ ਕੇ ਨਾਮ ਬਿਨਾ, ਹਰ ਕੇ ਨਾਮ ਬਿਨਾ, ਨਾਮ ਬਿਨਾ ਦੁਖ ਪਾਵੈ ਹਰ ਕੇ ਨਾਮ ਬਿਨਾ, ਨਾਮ ਬਿਨਾ ਦੁਖ ਪਾਵੈ ਹਰ ਕੇ ਨਾਮ ਬਿਨਾ, ਹਰ ਕੇ ਨਾਮ ਬਿਨਾ, ਹਰ ਕੇ ਨਾਮ ਬਿਨਾ। ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ, ਦੀਨ ਕੇ ਦਾਤੇ, ਕਿਰਪਾ ਕਰੋ, ਦੀਨ ਕੇ ਦਾਤੇ, ਕਿਰਪਾ ਕਰੋ।
ਲਓ ਜੀ, ਪਾਠ ਦੇ ਭੋਗ ਤੋਂ ਬਾਅਦ ਤੇ ਗੁਰੂ ਕੇ ਲੰਗਰ ਚੱਲ ਰਹੇ ਨੇ, ਸੰਗਤਾਂ ਰਹੀਆਂ ਨੇ ਛਕ ਤੇ ਨਾਲ ਨਾਲ ਕਰ ਰਹੀਆਂ ਨੇ ਦੁੱਖ ਸੁੱਖ ਸਾਂਝਾ। ਤੇ ਪਾਠ ਦੇ ਭੋਗ ਦੀ ਸਮਾਪਤੀ, ਕੀਰਤਨ ਦੀ ਸਮਾਪਤੀ ਹੋ ਚੁੱਕੀ ਹੈ। ਸੋ ਗੁਰੂ ਕੀਆਂ ਲੰਗਰ ਸੰਗਤਾਂ ਗੁਰੂ ਕੇ ਲੰਗਰ ਛਕ ਰਹੀਆਂ ਨੇ।
ਲੋ ਜੀ, ਸ਼ਾਮ ਦਾ ਮਾਹੌਲ ਬਣ ਗਿਆ ਕੁਛ ਇਸ ਤਰ੍ਹਾਂ। ਬਾਹਰ ਅੱਜ ਬਹੁਤ ਟ੍ਰੈਫਿਕ ਹੈ ਤੇ ਜਾਮ ਲੱਗਿਆ ਹੋਇਆ ਬਹੁਤ ਜ਼ਿਆਦਾ ਜ਼ਬਰਦਸਤ ਵਾਲਾ। ਚੌਂਕ ਵਿੱਚ ਸ਼ਾਇਦ ਜਾਂ ਤਾਂ ਕੋਈ ਬਾਜ਼ਾਰ ਬਜ਼ੂਰ ਕਰਕੇ, ਮੰਡੀ ਕਰਕੇ, ਕਿਉਂਕਿ ਹੁਣ ਤਿਉਹਾਰ ਆ ਗਏ ਨੇ, ਨਵਰਾਤਿਆਂ ਕਰਕੇ ਜਾਮ ਹੈ ਤੇ ਅੱਜ ਜਾਮ ਬਹੁਤ ਲੱਗਿਆ ਹੋਇਆ ਜੀ। ਸੋ ਇਤਨੀ ਕਰਨੀ ਜੀ ਹਾਜ਼ਰੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।